ਮਰੀਜ਼ ਦਾ ਨਾਮ ਹੈਗਾ ਯਾਦਵ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਡਾਕਟਰ ਹਮੇਸ਼।
ਅੱਛਾ, ਕੀ ਘਟਨਾ ਹੋਈ ਹੈ, ਕਿੰਨੇ ਪੇਸ਼ੈਂਟ?
ਇੱਕ ਪੇਸ਼ੈਂਟ ਆਇਆ ਆਪਣੇ ਕੋਲ ਯਾਦਵਿੰਦਰ ਸਿੰਘ, ਤੇ ਜਿਸ ਹਿਸਾਬ ਨਾਲ ਉਹਦਾ ਕਹਿ ਰਹੇ ਹੈਗੇ ਆ ਕਿ ਗੋਲੀਆਂ ਚੱਲੀਆਂ ਹੈਗੀਆਂ ਘੁਲਾਲ ਟੋਲ ਪਲਾਜ਼ਾ ਤੇ, ਤੇ ਨਾਲ ਐਂਬੂਲੈਂਸ 'ਚ ਆਏ ਹੈਗੇ ਆ ਉਹ NHAI ਦੀ ਐਂਬੂਲੈਂਸ 'ਚ। ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ, ਫਸਟ ਏਡ ਦੇਤੀ ਹੈਗੀ ਹੈ, ਠੀਕ ਹੈ, ਤੇ ਉਹਨਾਂ ਦਾ ਜਿਹੜਾ ਬਣਦਾ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਦੇ ਪਏ ਆ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਬੱਤੀ ਗੋਲੀ ਤਾਂ ਉਹਨਾਂ ਦੇ ਇੱਕ ਸਾਈਡ ਹੀ ਲੱਗੀ ਹੈਗੀ ਹੈ, ਇੱਕ ਜਗ੍ਹਾ ਟੱਚ ਕਰਕੇ ਗਈ ਹੈ।
ਕੋਈ ਤਲਵਾਰਾਂ ਨਾਲ ਵੀ ਕੱਟ ਦੇ ਨਿਸ਼ਾਨ ਨੇ?
ਨਹੀਂ ਨਹੀਂ, ਇੱਦਾਂ ਕੁਛ ਨਹੀਂ ਹੈਗਾ।
ਕੋਈ ਹੋਰ ਇੰਜਰੀ ਵਗੈਰਾ ਕੋਈ ਨਹੀਂ?
ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ, ਛੋਟੀਆਂ ਮੋਟੀਆਂ ਰਗੜਾਂ ਹੈਗੀਆਂ।
ਤੇ ਕਿੰਨੀ ਕੁ ਉਮਰ ਹੈ ਪੇਸ਼ੈਂਟ ਦੀ?
ਪੇਸ਼ੈਂਟ ਦੀ 45-46 ਸਾਲ ਹੈਗੀ ਹੈ ਉਮਰ।
ਕਿਵੇਂ, ਸਟੇਬਲ ਹੈ?
ਪੇਸ਼ੈਂਟ ਠੀਕ ਹੈ, ਸਟੇਬਲ ਹੈਗਾ।
ਹੁਣ ਉਰੇ ਰਹੂਗਾ ਜਾਂ ਰੈਫਰ ਕਰਨਾ?
ਪੇਸ਼ੈਂਟ ਰੈਫਰ ਹੋਊਗਾ ਬੜੇ ਸਰਕਾਰੀ ਹਸਪਤਾਲ ਦੇ ਵਿੱਚ।
ਠੀਕ ਹੈ।
ਸਰ, ਕੀ ਮਾਮਲਾ ਜਿਹੜਾ ਟੋਲ ਪਲਾਜ਼ੇ ਦਾ ਵਾ ਫਾਇਰਿੰਗ ਹੋਈ?
ਇਹ ਨਾ ਜੀ 3:30 ਵਜੇ ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ ਘੁਲਾਲ ਟੋਲ ਪਲਾਜ਼ੇ ਦੇ ਮੈਨੇਜਰ ਆ ਯਾਦਵਿੰਦਰ ਸਿੰਘ ਜੀ। ਇਹ ਪਹਿਲਾਂ ਜਿਹੜੇ ਢਿੱਲਵਾਂ ਆ ਅੰਮ੍ਰਿਤਸਰ ਵਾਲੇ ਪਾਸੇ ਰਹਿ ਕੇ ਆਏ ਆ। ਉਹ ਪੁਰਾਣੀ ਇਹਨਾਂ ਦੀ ਰੰਜਿਸ਼ ਸੀ, ਕਿਸੇ ਨਛੱਤਰ ਨਾਂ ਦਾ ਬੰਦਾ ਜਿਹੜਾ ਉੱਧਰ ਕਪੂਰਥਲੇ ਸਾਈਡ ਦਾ। ਇਹਨਾਂ ਦੇ ਕਹਿਣ ਮੁਤਾਬਕ ਉਹ ਤੇ ਉਹਨਾਂ ਨਾਲ ਤਿੰਨ ਬੰਦੇ ਹੋਰ ਸੀ ਵੀ ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਆਏ, ਵੀ ਪਹਿਲਾਂ ਉਹਨਾਂ ਨੇ ਮੇਰੇ ਨਾਲ ਕਿਰਪਾਨਾਂ ਲੈ ਕੇ ਹਮਲਾ ਕਰ ਦਿੱਤਾ, ਉਸ ਤੋਂ ਬਾਅਦ ਜਾਂਦੇ ਇੱਕ ਜਿਹੜੀ ਆ ਲੱਤ ਦੇ ਵਿੱਚ ਗੋਲੀ ਮਾਰ ਕੇ ਗਏ। ਜਿਹੜਾ ਹੁਣ ਅਸੀਂ ਇਹਦੀ ਸਟੇਟਮੈਂਟ ਜਿਹੜੀ FIR lodge ਕਰ ਰਹੇ ਹਾਂ। ਇਸ ਤੋਂ ਬਿਨਾਂ ਹੀ ਚਾਰ ਪੰਜ ਪਾਰਟੀਆਂ ਜਿਹੜੀਆਂ ਆਪਣੇ ਅੱਡ ਅੱਡ ਰੇਡਿੰਗ ਪਾਰਟੀਆਂ ਬਣਾਈਆਂ, ਮੁਲਜ਼ਮਾਂ ਨੂੰ ਛੇਤੀ ਹੀ ਕਾਬੂ ਕਰ ਲਿਆ ਜਾਏਗਾ।
ਸਰ, ਕੁਛ ਦੱਸਿਆ ਵੀ ਪਹਿਲਾਂ ਕਿੰਨੇ ਵੀ ਉਹਨਾਂ ਤੇ ਪਰਚਾ ਵੀ ਕੋਈ ਦਰਜ ਹੈ ਜਿਹੜਾ ਮੁਜਰਮ ਨੇ ਅਟੈਕ ਕੀਤਾ?
ਉਹ ਬੰਦਿਆਂ ਤੇ ਹੈ, ਅਸੀਂ ਤਸਦੀਕ ਕਰ ਰਹੇ ਹਾਂ ਇਸ ਗੱਲ ਦਾ।
ਸਰ, ਜਿਹੜਾ ਕਹਿੰਦੇ ਹੋ ਪੁਰਾਣੀ ਰੰਜਿਸ਼ ਹੈ, ਰੰਜਿਸ਼ ਦਾ ਕਾਰਨ ਪਤਾ ਚੱਲੇ ਵੀ ਕਿਹੜੀ ਰੰਜਿਸ਼ ਚੱਲਦੀ ਹੈ?
ਉੱਥੇ ਟੋਲ ਦੀ ਕੋਈ ਪੁਰਾਣੀ ਚੱਲਦੀ ਕਹਿੰਦੇ।
ਸਰ, ਵਾਈਪਨ ਕਿਹੜਾ ਯੂਜ਼ ਕੀਤਾ ਗਿਆ, ਪਤਾ ਲੱਗਿਆ ਕੁਛ?
ਨਹੀਂ, ਹੁਣ ਦੇਖ ਹੀ ਰਹੇ ਮੌਕੇ ਤੇ। ਨਹੀਂ, ਅਜੇ ਤਾਂ ਇਨੀਸ਼ੀਅਲੀ ਹਸਪੀਟਲ ਹੀ ਆਏ ਆ ਦੀ ਸਟੇਟਮੈਂਟ।
ਹਾਲਤ ਕਿਵੇਂ ਹੈ ਜੀ ਮੇਜਰ?
ਠੀਕ ਹੈ, ਬਿਲਕੁਲ ਸਟੇਬਲ ਹੈ ਹਾਲਤ।